ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆਂ ਤੇ ਕੱਲ ਆਪਾਂ ਬਣਾਇਆ ਨਹੀਂ ਸੀਗਾ। ਕੱਲ ਆਪਾਂ ਪਰਸੋਂ ਆਪਾਂ ਪਹਿਲਾਂ ਬਣਾਇਆ ਸੀਗਾ ਤੇ ਉਹਦੇ ਕਰਕੇ ਆਪਾਂ ਨੂੰ ਕੱਲ ਆਪਾਂ ਅਪਲੋਡ ਕੀਤਾ ਤੇ ਪੂਰਾ ਪਤਾ ਨਹੀਂ ਸੀਗਾ ਕਿਵੇਂ ਅਪਲੋਡ ਹੋਣਾਗਾ। ਹੁਣ ਨਵਾਂ ਚੈਨਲ ਬਣਾਇਆ ਤੇ ਹੁਣ ਹੌਲੀ ਹੌਲੀ ਪਤਾ ਲੱਗੂਗਾ ਜੀ। ਸ਼ੁਰੂਆਤ ਕੀਤੀ ਹੈ ਹਜੇ ਤੇ ਫਿਰ ਆਪਾਂ ਅਪਲੋਡ ਕਰਤਾ ਸੀ ਕੱਲ ਆਪਾਂ। ਸਾਰੇ ਜਣੇ ਦੇਖਿਓ ਉਹਨੂੰ ਤੇ ਲਾਈਕ ਸ਼ੇਅਰ ਕਰਿਓ ਉਹਨੂੰ, ਕਮੈਂਟ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਆਪਣਾ ਚੈਨਲ। ਤੇ ਅੱਜ ਆਪਾਂ ਹੁਣ ਸਭ ਤੋਂ ਪਹਿਲਾਂ ਆਪਾਂ ਇੱਕ ਵਾਰੀ ਤਿਆਰ ਹੋ ਕੇ, ਨਹਾ ਕੇ ਤੇ ਹੁਣ ਆਪਾਂ ਘਰੇ ਗੁਰਬਾਣੀ ਲਾਉਂਦੇ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਗੁਰਬਾਣੀ ਲਾਵਾਂਗੇ ਤੇ ਫਿਰ ਮੰਮੀ ਜੀ ਹੁਣੇ ਦੂਜਾ ਅਰਦਾਸ 'ਚ ਸ਼ਾਮਲ ਹੁੰਦੇ ਆ, ਫਿਰ ਗੁਰਬਾਣੀ ਸੁਣ ਲੈਂਦੇ ਆ ਘਰੇ ਹੀ। ਲਓ ਬਾਈ ਜੀ, ਹੁਣ ਆਪਾਂ ਚੱਲਦੇ ਆਂ ਦੁੱਧ ਪਾਉਣ। ਪਹਿਲਾਂ ਆਪਾਂ ਕੱਢ ਕੇ ਮੋਟਰਸਾਈਕਲ ਸੋ ਚੱਕ ਗਈ ਦੁੱਧ ਤੇ ਦੁੱਧ ਟੰਗ ਗਏ ਮੋਟਰਸਾਈਕਲ ਨਾਲ। ਪਹਿਲਾਂ ਆ ਵੀ ਕਸਣ ਵਾਲਾ ਨਾਟ ਇਹ ਢਿੱਲਾ ਹੋ ਜਾਂਦਾ ਗਾ ਵਾਰੀ ਵਾਰੀ, ਪਤਾ ਨਹੀਂ ਕੀ ਗੱਲ ਹੈ ਇਹਨੂੰ। ਆਹ ਰਹਿ ਗਈ ਇੱਕ ਡੋਲ ਨਹੀਂ ਵੀ ਚੱਕੀ। ਹੁਣ ਰਹਿ ਗਈ ਰੁਮਾਲ ਗੁਰਦੁਆਰੇ ਜਾਣ ਨੂੰ ਤੇ ਦੁੱਧ ਆਪਾਂ ਟੰਗ ਲਿਆ, ਰੁਮਾਲ ਲੈ ਲਏ, ਨਾਲੇ ਪੈਸੇ ਲੈ ਲਏ। ਸੁਬਾਹ ਸੁਬਾਹ ਖੇਤਾਂ ਦਾ ਨਜ਼ਾਰਾ ਵੀ ਬਾਈ ਬਹੁਤ ਵਧੀਆ ਹੁੰਦਾ ਗਾ। ਸੁਬਾਹ ਸੁਬਾਹ ਆਪਾਂ ਜਾਂਦੇ ਹਾਂ ਗੁਰਦੁਆਰੇ ਜਾਈਦਾ, ਨਾਲੇ ਦੁੱਧ ਪਾਈਦਾ, ਦੋ ਕੰਮ ਹੋ ਜਾਂਦੇ ਆ ਆਪਣੇ।
ਸਭ ਤੇ ਊਚ ਲਾਗੇ ਸੋ ਪਾਵਣੇ, ਨਾਨਕ ਨਾਮ ਸੁਖਮਣੇ। ਸੁਖਮਣੇ ਸੁਖਮਣੇ ਭਗਤ ਜਨਾ ਕਾ ਰਾਮ ਕਈ ਮਹਲਾ ਤੀਜਾ। ਕੀ ਮਨ ਵਧਾਈਆਂ ਸੰਤ।
ਬਣਿਆ ਗਿਆ।
ਨਾਮ ਵਾਲੀ ਗੰਗਾ ਵਗਦੀ, ਮਨਾ ਚੁੱਭੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ।
ਹਾਂਜੀ ਬਾਈ, ਆਪਾਂ ਘਰੇ ਆ ਗਏ ਦੁੱਧ ਪਾ ਕੇ, ਨਾਲੇ ਗੁਰਦੁਆਰਾ ਸਾਹਿਬ ਜਾ ਜਾਂਦਾ, ਨਾਲੇ ਅੱਜ ਗੁਰਦੁਆਰਾ ਸਾਹਿਬ ਚਾਹ ਦਾ ਲੰਗਰ ਵੀ ਸੀਗਾ ਜੀ, ਉਹ ਵੀ ਛਕ ਕੇ ਆਂਦਾ। ਤੇ ਹੁਣ ਆਪਾਂ ਪਸ਼ੂ ਨਵਾ ਦਾਂਗੇ ਜੀ, ਪ੍ਰੈਸ਼ਰ ਗਨ ਹੈਗੀ ਆਪਣੇ ਕੋਲ ਜੀ, ਉਹਦੇ ਨਾਲ ਨਵਾਵਾਂਗੇ। ਤੇ ਫਿਰ ਆਪਾਂ ਅੱਜ ਕੋਰੇ ਵਾਲੇ ਅਖੰਡ ਪਾਠ ਸਾਹਿਬ ਦਾ ਭੋਗ ਆ, ਉੱਧਰ ਵੀ ਜਾਣਾ ਜੀ ਅੱਜ ਡੈਡੀ ਦੇ ਨਾਲ। ਤੇ ਉੱਧਰ ਡੈਡੀ ਜੀ ਕਹਿੰਦੇ ਆਪਾਂ ਚੱਲਾਂਗੇ, ਦੋਵੇਂ ਜਣੇ ਚੱਲਾਂਗੇ, ਤੇ ਅੱਜ ਕੋਈ ਨਾ ਉੱਧਰ ਜਾਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਮਿਲਦੇ ਹਾਂ ਹੁਣ ਆਪਾਂ ਪਸ਼ੂ ਨਵਾ ਲਈਏ ਪਹਿਲਾਂ ਹੀ, ਤੇ ਫਿਰ ਆਪਾਂ ਮਿਲਦੇ ਹਾਂ ਜੀ, ਫਿਰ ਗੱਲਬਾਤ ਕਰਦੇ ਹਾਂ। ਬਈ ਪਹਿਲਾਂ ਆਪਾਂ ਚਾਰ ਚੱਕ ਕੇ ਲੈ ਕੇ ਆਉਂਦੇ ਹਾਂ ਜੀ, ਚਾਰ ਡੈਡੀ ਜੀ ਨੇ ਪੱਟ ਲਿਆ ਹੋਊਗਾ ਤੇ ਆਪਾਂ ਹੁਣ ਚੱਕ ਲਿਆਵਾਂਗੇ, ਫਿਰ ਆਪਾਂ ਪਸ਼ੂ ਨਵਾ ਲਾਂਗੇ। ਉਹਨਾਂ ਚਿਰ 'ਚ ਪਾਣੀ ਭਰ ਜੂਗਾ, ਧਰ ਲਾਈ ਵੀ ਆਪਣੀ ਇਸੇ ਮੋਟਰ ਦੇ ਵਿੱਚ ਹੀ। ਉਧਰ ਪਿਆ ਟੋਕਰਾ ਅਜੇ, ਟੋਕਰਾ ਸਾਫਾ ਚੱਕ ਕੇ ਲੈ ਕੇ ਆਉਣਾ ਜੀ ਉੱਥੋਂ ਜਾ ਕੇ। ਪਹਿਲਾਂ ਸਾਫਾ ਘਰੇ ਪਿਆ ਵਾ, ਉਹ ਫਿਰ ਸਿਰ 'ਤੇ ਬੰਨ੍ਹ ਲਈਦਾ ਤੇ ਸੌਖਾ ਰਹਿੰਦਾ ਜੀ ਉਹਦੇ ਨਾਲ। ਫਿਰ ਪੰਜ ਛੇ ਟੋਕਰੇ ਲੈ ਕੇ ਆਉਣੇ ਹੁੰਦੇ ਆ, ਇੱਥੇ ਘਰ ਕੋਲ ਹੀ ਆ, ਨਾਲ ਦੀ ਨਾਲ ਹੀ ਆ ਜਾਂਦੇ ਆ ਜੀ। ਆ ਲਓ ਬਾਈ ਲਾਈਏ ਪ੍ਰੈਸ਼ਰ, ਤੇ ਹੁਣ ਨਵਾਉਂਦੇ ਆਪਾਂ ਪਸ਼ੂ। ਇਹਨੂੰ ਕਰ ਦਿੰਦੇ ਆ ਫਿੱਟ ਉੱਥੇ, ਤੇ ਫਿਰ ਇਹਦੇ ਨਾਲ ਪਸ਼ੂ ਨਵਾ ਦਾਂਗੇ। ਡੈਡੀ ਜੀ ਨਾਲ ਲੱਗਣਗੇ ਪਸ਼ੂ ਨਵਾਉਣ। ਇਹਦੇ ਨਾਲ ਆਪਾਂ ਕੱਸ ਦੇਣਾ ਪੈਪ ਤੇ ਫਿਰ ਚਲਾ ਕੇ ਤੇ ਪੰਜਾਂ ਸੱਤਾਂ ਮਿੰਟਾਂ 'ਚ ਆਪਾਂ ਪਸ਼ੂ ਨਵਾ ਦੇਣੇ ਆ। ਅੱਗੇ ਆਪਾਂ ਇਹਨੂੰ ਨਵਾਈ ਹੈਂ, ਇਹਨੂੰ ਨਹੀਂ ਨਵਾਇਆ ਗਾ, ਆਹ ਗਾਂ ਨਹੀਂ ਨਵਾਈ, ਲੈ ਮੈਂ ਨਵਾ। ਆਹ ਗਾਂ ਨੂੰ ਪਹਿਲੀ ਵਾਰੀ ਨਵਾਉਣ ਲੱਗਾ ਜੀ, ਡਰਦੀ ਆ ਇਹਦੇ ਨਾਲ ਪ੍ਰੈਸ਼ਰ ਨਾਲ। ਇਹ ਨਵੀਂ ਲੈ ਕੇ ਆਂਦੀ ਸੀਗੀ।
ਲਓ ਬਾਈ ਜੀ, ਆਪਾਂ ਮੋਟਰਸਾਈਕਲ ਵੀ ਮੈਂ ਕਿਹਾ ਚੱਲ ਹੁਣ ਪਸ਼ੂ ਤਾਂ ਨਵਾਉਣ ਲੱਗੇ ਸੀਗੇ ਤੇ ਮੈਂ ਕਿਹਾ ਚੱਲ ਮੋਟਰਸਾਈਕਲ ਤੇ ਵੀ ਪਾਣੀ ਮਾਰ ਹੀ ਲਈਏ ਹੁਣ। ਇਹਦੇ ਨਾਲ ਵਧੀਆ ਧੋਤਾ ਜਾਂਦਾ ਬਾਈ, ਸਾਰਾ ਗਾਰਾ ਲੈ ਜੂ। ਮੀਂਹ ਪੈ ਕੇ ਹਟਿਆ ਸੀਗਾ ਜੀ, ਤਾਂ ਕਰਕੇ ਤੇ ਬਾਹਲਾ ਲਿਬੜਿਆ ਵਾ ਸੀਗਾ ਤੇ ਆਹ ਰਾਤ ਨੁਕਸਾਨ ਹੋ ਗਿਆ ਤੇ ਆਹ ਟੁੱਟ ਗਿਆ। ਇਹ ਕੱਲ ਅੱਜ ਆਪਾਂ ਨਵਾਂ ਪਵਾ ਕੇ ਲੈ ਕੇ ਆਵਾਂਗੇ, ਇਹ ਪਾਉਣਾ ਹੀ ਪੈਣਾ ਹੁਣ। ਇਹ ਅੱਗੇ ਤੇ ਲੈਦਰ ਪੈਂਦੇ, ਲੈਦਰ ਪਵਾ ਕੇ ਲਿਆਉਣੇ ਆ। ਲਓ ਬਾਈ ਜੀ, ਆਹ ਆਪਾਂ ਪਾਉਣ ਲੱਗੇ ਹਾਂ ਟਾਪਾ ਹੁਣ ਨਵਾਂ, ਤੇ ਕੱਲ ਉਹਨੇ ਤੋੜਤਾ ਸੀਗਾ ਜੀ, ਉਹ ਗਊਸ਼ਾਲਾ ਗਏ ਸੀਗੇ। ਆ ਚੱਲ ਪਵਾ ਦਈਏ ਇਹਦਾ।
ਹਾਂਜੀ ਬਾਈ ਜੀ, ਆਪਾਂ ਹੁਣੇ ਆਏ ਸੀਗੇ ਘਰੇ ਕੋਰੇ ਵਾਲਿਓਂ ਅਖੰਡ ਪਾਠ ਸਾਹਿਬ ਦੇ ਭੋਗ ਤੋਂ, ਤੇ ਡੈਡੀ ਜੀ ਨਾਲ ਹੀ ਗਏ ਸੀਗੇ। ਲੇਟ ਹੋ ਗਏ ਸੀਗੇ ਕਾਫੀ ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ, ਇਸ ਕਰਕੇ ਜਲਦੀ ਜਲਦੀ ਗਏ, ਮੋਟਰਸਾਈਕਲ ਦਾ ਕੰਮ ਕਰਵਾਉਣ ਦੇ ਲੇਟ ਹੋ ਗਏ। ਤੇ ਸ਼ਾਮ ਨੂੰ ਆਪਾਂ ਗਊਸ਼ਾਲਾ ਵੀ ਜਾਣਾ ਫਿਰ, ਤੇ ਉੱਥੇ ਵੀ ਸੇਵਾ ਚੱਲਦੀ ਹੈ ਜੀ। ਤੇ ਹੁਣ ਦੋ ਘੰਟੇ ਕਰਦੇ ਹਾਂ ਰੈਸਟ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ।